ਚੋਰਾਂ ਦੇ ਹੌਸਲੇ ਪੰਜਾਬ ਦੇ ਵਿੱਚ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਇਹਨਾਂ ਦੇ ਵਿੱਚ ਕਾਨੂੰਨ ਦਾ ਕੋਈ ਡਰ, ਕੋਈ ਖੌਫ ਨਜ਼ਰ ਹੀ ਨਹੀਂ ਆਉਂਦਾ। ਹੁਣ ਤਾਂ ਧਾਰਮਿਕ ਅਸਥਾਨ ਵੀ ਇਹਨਾਂ ਦੇ ਵੱਲੋਂ ਬਖਸ਼ੇ ਨਹੀਂ ਜਾਂਦੇ। ਧਾਰਮਿਕ ਅਸਥਾਨ ਹੋਣ, ਮੰਦਰ ਹੋਣ, ਗੁਰਦੁਆਰੇ ਹੋਣ, ਦਰਗਾਹ ਹੋਣ, ਉੱਥੇ ਵੀ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਸਿੱਧਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ hoshiarpur ਦੀਆਂ, ਜਿੱਥੇ ਕਿਸ ਤਰੀਕੇ ਦੇ ਨਾਲ ਇਹ ਚੋਰ ਸਭ ਤੋਂ ਪਹਿਲਾਂ ਦਰਗਾਹ ਤੇ ਆ ਕੇ ਮੱਥਾ ਟੇਕਦਾ ਹੈ ਅਤੇ ਬਾਅਦ ਦੇ ਵਿੱਚ ਕਿਸ ਤਰੀਕੇ ਦੇ ਨਾਲ ਗੋਲਕ ਤੇ ਹੱਥ ਸਾਫ਼ ਕਰਦਾ ਹੈ। ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। hoshiarpur ਦੇ ਮੁਹੱਲਾ ਬੱਸੀ ਖਵਾਜਾ ਦੀਆਂ ਇਹ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ। ਬੀਤੇ ਕੱਲ ਦੀ ਘਟਨਾ ਦੱਸੀ ਜਾ ਰਹੀ ਹੈ। ਰਾਤ ਦਾ ਸਮਾਂ ਸੀ ਜਦੋਂ ਇਹ ਚੋਰ ਦਾਖਲ ਹੁੰਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪੀਲੇ ਰੰਗ ਦੀ ਇਸਨੇ ਹੁੱਡੀ ਪਾਈ ਹੋਈ ਹੈ। ਸਭ ਤੋਂ ਪਹਿਲਾਂ ਬੂਟ ਉਤਾਰਦਾ ਹੈ, ਦਰਗਾਹ ਦੇ ਅੰਦਰ ਦਾਖਲ ਹੁੰਦਾ ਹੈ, ਮੱਥਾ ਟੇਕਦਾ ਹੈ, ਬਾਅਦ ਦੇ ਵਿੱਚ ਗੋਲਕ ਖੋਲਣ ਦੀ ਕੋਸ਼ਿਸ਼ ਕਰਦਾ ਹੈ। ਇੱਕ ਦੋ ਵਾਰ ਕੋਸ਼ਿਸ਼ ਕਰਦਾ ਹੈ ਤੇ ਬਾਅਦ ਦੇ ਵਿੱਚ ਜੇਬ ਦੇ ਵਿੱਚ ਇਸ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਪਾ ਲੈਂਦਾ ਹੈ, ਬਾਹਰ ਜਾਂਦਾ ਹੈ। ਇਸ ਨੂੰ ਲੱਗਦਾ ਕਿ ਸ਼ਾਇਦ ਕੋਈ ਆ ਨਾ ਜਾਵੇ, ਪਰ ਫਿਰ ਬਾਅਦ ਦੇ ਵਿੱਚ ਆਲੇ ਦੁਆਲੇ ਦੇਖਦਾ ਹੈ। ਜਦੋਂ ਇਸ ਨੂੰ ਲੱਗਦਾ ਹੈ ਕਿ ਨੇੜੇ ਤੇੜੇ ਕੋਈ ਵੀ ਨਹੀਂ ਹੈ, ਫਿਰ ਦੁਬਾਰਾ ਦਰਗਾਹ ਦੇ ਅੰਦਰ ਜਾਂਦਾ ਹੈ। ਫਿਰ ਦੂਜੀ ਵਾਰ ਗੋਲਕ ਦੇ ਵਿੱਚੋਂ ਪੈਸੇ ਕੱਢਦਾ ਹੈ। ਇਸੇ ਦਰਮਿਆਨ ਇੱਕ ਲਿਫਾਫਾ ਇਸ ਦੇ ਹੱਥ ਲੱਗਦਾ ਹੈ ਅਤੇ ਬਾਅਦ ਦੇ ਵਿੱਚ ਲਿਫਾਫੇ ਦੇ ਵਿੱਚੋਂ ਪੈਸੇ ਕੱਢ ਕੇ ਲਿਫਾਫਾ ਦੂਜੇ ਪਾਸੇ ਸੁੱਟ ਕੇ ਇਸੇ ਤਰੀਕੇ ਦੇ ਨਾਲ ਇਹ ਚੋਰ ਇੱਥੋਂ ਦੀ ਫਰਾਰ ਹੋ ਜਾਂਦਾ ਹੈ। ਤਾਂ hoshiarpur ਦੇ ਵਿੱਚ ਇਸ ਸ਼ਾਤਰ ਚੋਰ ਦੀ ਤੁਸੀਂ ਪੂਰੀ ਘਟਨਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦਰਗਾਹ ਦੇ ਵਿੱਚ ਸਭ ਤੋਂ ਪਹਿਲੇ ਮੱਥਾ ਟੇਕਦਾ ਹੈ ਅਤੇ ਬਾਅਦ ਦੇ ਵਿੱਚ ਗੋਲਕ ਤੇ ਹੱਥ ਸਾਫ਼ ਕਰਕੇ ਇੱਥੋਂ ਦੀ ਫਰਾਰ ਹੋ ਜਾਂਦਾ ਹੈ। ਪੰਜਾਬ ਦੇ ਵਿੱਚ ਲਗਾਤਾਰ ਲੁੱਟ-ਖੋਹ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੁੰਦੇ ਨੇ ਤੇ ਹੁਣ hoshiarpur ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ ਹੈ। ਮੰਦਰ ਹੋਣ, ਗੁਰਦੁਆਰੇ ਹੋਣ ਜਾਂ ਫਿਰ ਕੋਈ ਵੀ ਧਾਰਮਿਕ ਅਸਥਾਨ ਹੋਣ, ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਹੀ ਜਾ ਰਹੀਆਂ ਨੇ। ਤੇ ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਜੋ ਸੇਵਾਦਾਰ ਨੇ ਉਹਨਾਂ ਦੇ ਵੱਲੋਂ ਜਦੋਂ ਗੋਲਕ ਦੇਖੀ ਗਈ ਤਾਂ ਉਹਨਾਂ ਨੇ ਦੇਖਿਆ ਕਿ ਗੋਲਕ ਦੇ ਵਿੱਚ ਤਾਂ ਪੈਸੇ ਹੀ ਨਹੀਂ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸੀਸੀਟੀਵੀ ਤਸਵੀਰਾਂ ਨੂੰ ਖੰਗਾਲਿਆ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਮੱਥਾ ਟੇਕਣ ਦੇ ਬਹਾਨੇ ਇਹ ਸ਼ਾਤਰ ਚੋਰ ਇਸ ਦਰਗਾਹ ਦੇ ਵਿੱਚ ਆਂਦਾ ਹੈ ਅਤੇ ਬਾਅਦ ਦੇ ਵਿੱਚ ਪੂਰੀ ਘਟਨਾ ਨੂੰ ਅੰਜਾਮ ਦਿੰਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, hoshiarpur ਦੇ ਮਹੱਲਾ ਬੱਸੀ ਖਵਾਜਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਰਾਤ ਦੇ ਸਮੇਂ ਸਭ ਤੋਂ ਪਹਿਲਾਂ ਦਰਗਾਹ ਦੇ ਵਿੱਚ ਮੱਥਾ ਟੇਕਦਾ ਹੈ ਅਤੇ ਤੀਜੀ ਵਾਰ ਗੋਲਕ ਤੇ ਹੱਥ ਸਾਫ਼ ਕਰਦਾ ਇਹ ਚੋਰ ਇੱਥੇ ਕੈਦ ਹੋਇਆ ਹੈ। ਤਸਵੀਰਾਂ ਤੋਂ ਲੱਗ ਰਿਹਾ ਕਿ ਸ਼ਾਇਦ ਇਸ ਚੋਰ ਦੇ ਵੱਲੋਂ ਪਹਿਲਾਂ ਹੀ ਇੱਥੇ ਅੰਦਾਜ਼ਾ ਲਗਾਇਆ ਗਿਆ ਸੀ ਕਿ ਇਸ ਵੇਲੇ ਜਦੋਂ ਇਹ ਦਰਗਾਹ ਦੇ ਅੰਦਰ ਜਾ ਰਿਹਾ ਹੈ, ਉੱਥੇ ਹੋਰ ਕੋਈ ਵੀ ਜਿਹੜੀ ਸੰਗਤ ਹੈ ਨਹੀਂ ਹੈਗੀ ਤੇ ਇਸੇ ਬਹਾਨੇ ਇਸ ਦੇ ਵੱਲੋਂ ਦਰਗਾਹ ਦੀ ਗੋਲਕ ਤੇ ਹੱਥ ਸਾਫ਼ ਕੀਤਾ ਜਾਂਦਾ ਹੈ। ਪਹਿਲਾਂ ਇੱਕ ਵਾਰ ਗੋਲਕ ਦੇ ਵਿੱਚੋਂ ਕੁਝ ਪੈਸੇ ਕੱਢੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਦੂਸਰੀ ਵਾਰ ਅਤੇ ਤੀਸਰੀ ਵਾਰ ਇਸੇ ਤਰੀਕੇ ਦੇ ਨਾਲ ਇਸ ਦੇ ਵੱਲੋਂ ਗੋਲਕ ਤੇ ਹੱਥ ਸਾਫ਼ ਕੀਤਾ ਜਾਂਦਾ ਹੈ। ਤਾਂ ਇਸ ਦੀ ਭਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਲਗਾਤਾਰ ਮਾਮਲਾ ਵੀ ਦਰਜ ਕਰ ਲਿਆ ਗਿਆ, ਕਿਉਂਕਿ ਜਦੋਂ ਸੇਵਾਦਾਰਾਂ ਦੇ ਵੱਲੋਂ ਇਸ ਸੀਸੀਟੀਵੀ ਤਸਵੀਰਾਂ ਨੂੰ ਦੇਖਿਆ ਗਈਆਂ ਤਾਂ ਉਹਨਾਂ ਨੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਆਖਰ ਇਹ ਚੋਰ ਕੌਣ ਸੀ। ਤਾਂ ਪੀਲੇ ਰੰਗ ਦੀ ਹੁੱਡੀ ਪਾਈ ਇਸ ਚੋਰ ਦੀ ਸੀਸੀਟੀਵੀ ਤਸਵੀਰ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਧਾਰਮਿਕ ਅਸਥਾਨ ਤੇ ਉੱਤੇ ਇਸ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।